ਜੁਗਨੂ ਚੱਲਿਆ ਤੇ ਨਾਲ ਹੀ ਲਾਲ ਵਾਲਾ ਪਿੰਡ ਭੂਲਣ ਦਾ ਤੇ ਇਧਰੋਂ ਗੁੱਲਾ ਢੰਡਾਰੀ ਆ, ਗੋਲਾ ਝੋਲ ਦਾ ਕਾਲਾ ਬਹੁਤ ਚੱਲਿਆ ਜਿਹੜਾ ਅਵਤਾਰ ਮਹਿਲ ਕਲਾਂ।
ਵਿੱਕੀ, ਇੱਕ ਮਿੰਟ ਪਲੀਜ਼। ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਜੀ ਪਹੁੰਚੇ ਨੇ। ਇੱਥੇ ਪਹੁੰਚਣ ਤੇ ਅਸੀਂ ਉਹਨਾਂ ਦਾ ਟੂਰਨਾਮੈਂਟ ਕਮੇਟੀ ਵੱਲੋਂ, ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕਰਦੇ ਹਾਂ। ਡੀਸੀ ਸਾਹਿਬ ਨੂੰ ਮੈਂ ਇੱਕ ਬੇਨਤੀ ਕਰੂੰਗਾ, ਮੈਡਲ ਸੈਰੇਮਨੀ ਇੱਕ ਕਰਾਉਣੀ ਆ, ਪਲੀਜ਼।
ਸਾਡੇ ਦਰਮਿਆਨ ਮੈਡਮ ਰਮਨ ਸੰਧੂ ਜੀ ਗਰੇਵਾਲ ਸਾਹਿਬ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਵੂਮਨ ਵਿੰਗ ਦਿਹਾਤੀ ਆਮ ਆਦਮੀ ਪਾਰਟੀ ਲੁਧਿਆਣਾ ਤੋਂ, ਸਾਡੇ ਦਰਮਿਆਨ ਤਸ਼ਰੀਫ ਫਰਮਾ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ।
ਲਓ ਬਾਈ ਜੀ, ਆ ਜੱਗੀ ਵੀਰ ਆਸੀ ਕਲਾਂ ਦਾ ਚੱਲਿਆ ਵਾ। ਓਏ ਮਹਾਰਾਸ਼ਟਰ ਨੂੰ ਜਾਂਦਾ ਜਾਂਦਾ ਜੱਗੀ ਵੀਰ ਨੇ ਬ੍ਰੇਕਾਂ ਲਾ ਲਈਆਂ। ਆ ਇਸੇ ਪਿੰਡ ਵਿਆਹਿਆ ਹੋਇਆ, ਕਿਸਮਤ ਢੰਡਾਰੀ ਸਾਹਮਣੇ ਬੈਠੀ ਆ, ਆਪਣੇ ਨਾਨਕਿਆਂ ਦੇ ਪਿੰਡ ਗੁੰਨਾ ਢੰਡਾਰੀ ਵਾਲਾ ਚੱਲਿਆ। ਸੋ ਦੇਖਦੇ ਆ ਨਜ਼ਾਰਾ ਕਿੱਥੇ ਜੁੜਦਾ ਵਾ। ਤੇ ਇਧਰੋਂ ਰਾਜੂ ਵੀ ਆਸੀ ਕਲਾਂ। ਬਾਈ ਜੀ, ਹੁਣ ਸਵਾਦ ਲੈ ਲੈਣ ਦਿਓ ਲੋਕਾਂ ਨੂੰ, ਕਿਉਂਕਿ ਜਿਹੜਾ ਨਜ਼ਾਰਾ ਚੱਲਣਾ ਵਾ।
ਸੋ ਹਾਈ ਜੰਪ ਲੜਕੇ, ਵਿੱਕੀ ਵੀਰੇ, 2 ਮਿੰਟ ਲੈਣੇ ਆ।
ਹਾਂਜੀ ਸਰ।
ਅਸੀਂ ਆਹ ਸੈਰੇਮਨੀਆਂ ਕਰਨੀਆਂ ਨੇ, ਐਥਲੀਟਾਂ ਨੇ ਦੂਰ ਜਾਣਾ, ਫਿਰ ਹਨੇਰਾ ਹੋ ਜਾਣਾ। 2 ਮਿੰਟ ਪਲੀਜ਼। ਹਾਈ ਜੰਪ ਲੜਕੇ ਬਲਜੀਤ ਸਿੰਘ ਲੁਧਿਆਣਾ, ਰਮਨਦੀਪ ਸਿੰਘ ਬਰਨਾਲਾ।
ਲਓ ਵੀ ਹੀਟਾਂ ਸ਼ੁਰੂ ਨੇ, ਚੱਲੇ ਬੈਲ ਆਪਦੇ ਹੁਣ ਡੱਬਿਆਂ 'ਚ ਨੂੰ।
ਦੇ ਲਾਗੇ ਪਹੁੰਚੋ। ਹਾਈ ਜੰਪ ਲੜਕੀਆਂ ਜੇਤੂ ਡੋਲੀ ਜਲੰਧਰ, ਰੀਤਿਕਾ ਗੌਰ ਹਰਿਆਣਾ, ਹਰਮਨਦੀਪ ਕੌਰ ਲੁਧਿਆਣਾ। ਇਹ ਵੀ ਵਿਕਟਰੀ ਸਟੈਂਡ ਦੇ ਲਾਗੇ ਪਹੁੰਚ ਜਾਣ, ਇਹਨਾਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਨ ਲਈ।
ਵੀਰੇ, ਜਿੰਨੇ ਵੀ ਡਿਸਪੋਜ਼ਲ ਜਾਂ ਕਾਗਜ਼ ਟਰੈਕ ਦੇ
ਬਹੁਤ ਧੰਨਵਾਦ। ਉਹਦੇ ਬਾਈ ਜੀ, ਕਾਲੇ ਹੋਣੀਂ ਗੁੱਜਰਵਾਲ ਵਾਲੇ, ਕੰਮੇ ਹੋਣੀਂ ਬਰਨਾਲੇ ਵਾਲੇ, ਕੁਲਦੀਪ ਹੋਣੀਂ ਗੁਰੂਸਰ ਚੌਂਕੇ ਵਾਲੇ।
ਪਲੀਜ਼ ਇਕੱਠਾ ਕਰ ਦਿਓ, ਉਹਦੇ ਵਿੱਚ ਕੋਈ ਵੀ ਜਿਹੜਾ ਜਾਨਵਰ ਨਾ ਡਰ ਜੇ, ਪਲੀਜ਼ ਬੇਨਤੀ ਹੈ।
ਹਰਦਿਆਲ ਸਿੰਘ ਖੱਟੜਾ, ਰਵੀ ਸਿੱਧੂ, ਰਵੀ ਸਿੱਧੂ, ਸ਼੍ਰੀ ਅਨੰਦਪੁਰੀਏ।
ਗੱਗੀ ਸਰਪੰਚ ਝੰਮਟ ਸਾਡੇ ਬਹੁਤ ਪਿਆਰੇ ਵੀਰ ਨੇ, ਪੁੱਜ ਰਹੇ ਨੇ, ਬਹੁਤ ਬਹੁਤ ਧੰਨਵਾਦ ਜੀ।
ਲਓ ਬਾਈ ਜੀ, ਇੱਧਰ ਜਿੱਧਰ ਫਿਨਿਸ਼ਿੰਗ ਪੁਆਇੰਟ ਆ, ਕੌਣ ਆ ਗਿਆ? ਉਹ ਪ੍ਰਧਾਨ ਮੰਤਰੀ ਆ ਗਿਆ, ਪ੍ਰਧਾਨ ਮੰਤਰੀ। ਇੱਕ ਵਾਰੀ ਤਾੜੀਆਂ ਮਾਰ ਦਿਓ, ਪੰਜਾਬ ਦਾ ਸਭ ਤੋਂ ਮਹਿੰਗਾ ਬਲਦ ਆਉਂਦਾ ਵਾ। 24 ਲੱਖਾਂ, ਇਹਦਾ ਨਾਂ ਪੰਜਾਬੀਆਂ ਨੇ ਪ੍ਰਧਾਨ ਮੰਤਰੀ ਦਿੱਤਾ। ਇਹਨੂੰ ਹਰਮਿੰਦਰ ਸਮਾਣਾ, ਤਾਰਾ ਵੀਰ ਦੌਂਦਰ, ਜੀਤੂ ਢੈਪੀ, ਚੈਨੀ ਮੋਹਾਲੀ, ਸੋ ਬਾਈ ਜੀ ਗਾਂਧੀ ਵੀਰ ਹੋਣੀਂ, ਇੱਕ ਵਾਰੀ ਤਾੜੀਆਂ ਮਾਰ ਕੇ ਸਵਾਗਤ ਕਰੋ। ਇਹ ਪੰਜਾਬ ਦਾ ਸਭ ਤੋਂ ਹੀਰਾ ਬੈਲ ਅਗਲੇ ਸਾਲ ਆਉਣ ਦਾ ਵਾਅਦਾ ਕਰਦਾ, ਕਿਉਂਕਿ ਐਤਕੀਂ ਇਹਦੀ ਪ੍ਰੈਕਟਿਸ ਨਹੀਂ ਸੀ ਇਸ ਮੈਦਾਨ ਦੀ। ਪੰਨੂ ਸਾਹਿਬ ਨੇ ਵੀ ਅੱਖ ਲਾ ਲਈ ਆ ਵੀ ਪ੍ਰਧਾਨ ਮੰਤਰੀ, ਇਹ ਨੰਦੀ ਬਲਦ ਦਾ ਨਾਂ ਆ। ਇਹ ਜਿਹੜੇ ਮੁੰਡੇ ਜਾਂਦੇ ਆ, ਵੀਰ ਹਰਵਿੰਦਰ ਸਮਾਣਾ, ਇਟਲੀ 'ਚ ਡੈਰੀ ਫਾਰਮ ਆ, ਇਹ ਸ਼ੌਕ ਦੇ ਲਈ ਵੀਰ ਤਾਰਾ ਦੌਂਦਰ ਟੋਰਾਂਟੋ ਦੇ ਵਿੱਚ ਰਹਿੰਦਾ ਵਾ। ਪਿਛਲੇ 3-4 ਸਾਲਾਂ ਤੋਂ 2 ਕਰੋੜ ਰੁਪਈਆ ਲਾ ਕੇ ਪੰਜਾਬ ਦੇ ਟਰੈਕ ਦੇ ਉੱਤੇ ਇਹ ਇੱਥੇ ਕਰਿਆ ਪਿਆ।
ਰਾਜੂ ਵੀਰ NRI committee ਆਸੀ ਕਲਾਂ। ਬਾਈ ਜੀ, ਇੱਕ ਵਾਰੀ ਤਾੜੀਆਂ ਮਾਰ ਦਿਓ। ਇਹੋ ਜਿਹੀ ਇਹ ਕਰੀਮ ਆ ਜਿਹੜੀ ਵੱਡਾ ਸਤਿਕਾਰ ਆ ਤੇ ਸਾਰਾ ਮੀਡੀਆ ਦੇਖਦਾ। ਸੋ ਗੁਰੂ ਮਹਾਰਾਜ ਦੀ ਕਿਰਪਾ। ਸੋ ਜਿਹੜੀਆਂ ਸੱਜੇ ਹੱਥ ਗੱਡੀਆਂ ਖੜੀਆਂ ਨੇ, ਸੋ ਯਾਦਾਂ ਜੁੜੀਆਂ ਹੋਈਆਂ।
ਪੰਜਾਬ ਤੋਂ ਸਭ ਤੋਂ ਮਹਿੰਗਾ ਬਲਦ ਆ ਜੀ ਇਹ।
ਪ੍ਰਧਾਨ ਮੰਤਰੀ ਦੀਆਂ।
24 ਲੱਖ ਦਾ ਵਿਕਿਆ ਸੀ ਇਹ। ਪ੍ਰਧਾਨ ਮੰਤਰੀ ਨਾਂ ਆ।
ਸੋ ਲਓ ਬਾਈ ਜੀ, ਰਾਸ਼ਟਰਪਤੀ ਆ ਗਿਆ, ਉਹ ਰਾਸ਼ਟਰਪਤੀ ਆ ਗਿਆ।
ਇਹਦਾ ਸਨਮਾਨ ਹੋਣਾ ਸਪੈਸ਼ਲ।
ਇਹ ਮਹੇਰਨੇ ਵਾਲਿਆਂ ਦਾ ਜਿਹੜਾ ਅੱਜ ਦਾ ਚੈਂਪੀਅਨ ਆ, ਇਹ ਅਗਲੇ ਸਾਲ ਸਾਰੀ ਦੁਨੀਆ ਦੀ ਅੱਖ ਆ, ਪੰਨੂ ਸਾਹਿਬ ਦੀ ਵੀ ਅੱਖ ਆ। ਇਹ ਹੁਣ ਦਾ ਚੈਂਪੀਅਨ ਆ, ਕਿੰਨੇ ਮੋਟਰਸਾਈਕਲ ਉਹਨੇ, ਟਰੈਕਟਰ ਜਿੱਤੇ ਆ। ਵੀ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚ ਪੰਨੂ ਸਾਹਿਬ ਥੋੜਾ ਜਿਹਾ ਟਾਈਮ ਕੱਢ ਸਕਦੇ ਹੋ? ਸਤਿਕਾਰਯੋਗ, ਮੈਂ ਗੁਸਤਾਖੀ
ਪਰਲੇ ਪਾਸੇ ਹੁਣ ਦਾ ਸਟਾਰ ਮਹੇਰਨੇ ਵਾਲਿਆਂ ਦਾ।
ਬਲਤੇਜ ਸਿੰਘ ਜੀ ਪੰਨੂ ਸੋ ਜਦੋਂ ਕੱਲ ਨੂੰ ਮੀਡੀਆ ਦੇ ਵਿੱਚ ਖਬਰ ਹੋਊਗੀ, ਦੇ ਮੈਦਾਨ ਦੇ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਰਾਸ਼ਟਰਪਤੀ ਸਾਹਿਬ, ਸੋ ਸਾਰੀ ਕਰਨਲ ਸੁਰਿੰਦਰ ਸਿੰਘ ਜੀ, ਵੀਰ ਦਲਜੋਤ ਸਿੰਘ ਜੀ, ਸੋ ਜਿੱਥੇ ਗੁਰਵਿੰਦਰ ਸਿੰਘ ਜੀ, ਮਾਰ ਲਓ ਬਾਈ ਜੀ ਤਾੜੀਆਂ।
ਉਹਦਾ ਨਾਮ ਰਾਸ਼ਟਰਪਤੀ ਆ, ਇਹਦਾ ਨਾਮ ਪ੍ਰਧਾਨ ਮੰਤਰੀ।
ਸੋ ਇਹ ਸਾਡੇ ਪੰਜਾਬ ਦੀ ਖੂਬਸੂਰਤੀ ਆ, ਜਿੱਥੇ ਅਗਲੇ ਸਾਲ ਇਹ ਨਜ਼ਾਰਾ ਦੇਖਣ ਨੂੰ ਮਿਲੇਗਾ। ਤੇ ਮੈਨੂੰ ਵੀ ਕਰਨਲ ਸਾਹਿਬ ਥੋੜਾ ਜਿਹਾ ਇੱਧਰ ਨੂੰ ਆ ਜਾਓ। ਜੀਪ ਦੇ ਨਾਲ 3.5 ਲੱਖ ਰੁਪਈਆ ਪੰਜਾਬੀਆਂ ਵੱਲੋਂ NRI ਵੱਲੋਂ, ਵੀਰ ਹਰਵਿੰਦਰ ਸਿੰਘ ਜੀ ਸਮਾਣਾ, ਤਾਰਾ ਸਿੰਘ ਜੀ ਦੌਧਰ, ਜਿਹੜੀ ਜੀਪ ਦੇਣੀ ਸੀ, ਉਹ 3.5 ਲੱਖ ਰੁਪਈਆ ਇਹਨਾਂ ਨੇ ਮੈਨੂੰ ਵੀ ਪੰਜਾਬ ਦੀ ਵਿੱਕੀ 21 ਸਾਲ ਤੋਂ ਸੇਵਾ ਕਰਦਾ ਆਉਂਦਾ ਵਾਂ। ਸੋ ਇਨਸਾਫ ਦੇ ਨਾਲ ਸਿਰਫ ਮੇਰੇ ਹੱਥ ਦੇ ਵਿੱਚ ਘੜੀਆਂ ਹੁੰਦੀਆਂ। ਸੋ ਇਹ ਨਾਂ ਦਿੱਤੇ ਹੋਏ ਪੰਜਾਬੀਆਂ ਦੇ ਰਾਜੂ ਵੀਰ ਆਸੀ ਕਲਾਂ NRI committee ਦੇ ਪ੍ਰਧਾਨ, ਸੋ ਵੀਰ ਹਰਵਿੰਦਰ ਸਮਾਣਾ, ਬਹੁਤ ਬਹੁਤ ਧੰਨਵਾਦ ਜੀ। ਮਾਰੋ ਇੱਕ ਵਾਰੀ ਗੱਜ ਕੇ ਤਾੜੀਆਂ। ਇਹ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ। ਮੁੱਖ ਮੰਤਰੀ ਸਾਹਿਬ ਪੰਜਾਬ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਫਿਰ ਤੁਸੀਂ 27 ਦੇ ਵਿੱਚ ਲਿਆਉਣ ਲਈ ਤਿਆਰ ਹੋ, ਇਹ ਮਾਣ ਸਤਿਕਾਰ ਤੇ ਅਦਬ ਸਤਿਕਾਰ ਦੇ ਨਾਲ ਵੱਡਾ ਸਤਿਕਾਰ ਦਿੰਦੇ ਆ। ਸੋ ਵੱਡਾ, ਆਓ ਕਰਨਲ ਸਾਹਿਬ, ਸੋ ਵੱਡਾ ਸਤਿਕਾਰ। ਸੋ ਇਹ ਸਰਦਾਰ ਗੁਰਵਿੰਦਰ ਸਿੰਘ ਹੋਣੀ, ਇਹਨਾਂ ਨੇ ਤਾਂ ਸ਼ਾਮ ਨੂੰ ਟਰੋਫੀ ਦੇਣੀ ਹੈ। ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਆਓ ਸਾਰੇ, ਕਿਉਂਕਿ ਵੀਰ ਦਲਜੋਤ ਹੋਣੀ ਇਹ ਸਾਰਿਆਂ ਦੀ, ਜਿੱਥੇ ਵੀ ਉਹ ਇੰਨਾ ਮਾਣ ਦਿੱਤਾ ਮੈਡਮ SDM ਦਾ, ਵੀਰ ਪਰ ਵੀਰੋ ਇਸ ਕਲੱਬ ਨੇ, ਇਸ ਸਟੇਜ ਨੇ, ਕਿਲਾ ਰਾਏਪੁਰ ਦੀ ਨੇ ਬਹੁਤ ਵੱਡਾ ਮਾਣ ਦਿੱਤਾ। ਮੈਂ ਵੀ ਤੁਹਾਡੇ ਸਾਰਿਆਂ ਦੇ ਪਿਆਰ ਅੱਗੇ ਸਿਰ ਝੁਕਾਉਂਦਾ, ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ। ਸੋ ਬਹੁਤ ਬਹੁਤ ਧੰਨਵਾਦ ਹਰਵਿੰਦਰ ਵੀਰ, ਬਹੁਤ ਧੰਨਵਾਦ, thank you. ਤੁਹਾਡਾ ਤਾਰਾ ਵੀਰ ਦੌਧਰ, ਸੋ ਟੋਰਾਂਟੋ ਦੇ ਵਿੱਚ ਰਹਿੰਦੇ ਆ ਤੇ ਇੰਨਾ ਮਾਣ ਸਤਿਕਾਰ ਦੇਣ ਲਈ। ਲਓ ਬਾਈ ਜੀ, ਹੁਣ ਗੱਡੀਆਂ ਦੀ ਦੌੜ ਤਿਆਰ ਹੋਣ ਲੱਗੀ ਆ। ਸੋ
ਅੱਜ ਦੇ ਸਮੇਂ ਦਾ ਸਟਾਰ ਬਲਦ ਆ ਜੀ ਇਹ।
ਸਾਡੀ ਟੂਰਨਾਮੈਂਟ ਕਮੇਟੀ ਨੂੰ ਬੇਨਤੀ ਆ, ਪਰਮਜੀਤ ਬਲਰਾਜ ਗਾਬਾ ਜੀ, ਬਲਤੇਜ ਪੰਨੂ ਜੀ ਨੂੰ ਲੈ ਕੇ ਆਓ। ਆਪਾਂ ਉਹਨਾਂ ਤੋਂ ਹਾਈ ਜੰਪ ਦੀ ਪ੍ਰਾਈਜ਼ ਸੈਰਾਮਨੀ ਕਰਵਾਉਣੀ ਆ।
ਸਰ ਬਲਦੇਵ ਪੱਲੂ ਜੀ, ਸਿਰਫ 2 ਮਿੰਟ ਲੈਣੇ ਜੀ ਤੁਹਾਡੇ।
ਤੁਸੀਂ ਪੰਜਾਬ ਦਾ ਸਭ ਤੋਂ ਮਹਿੰਗਾ ਬਲਦ।
ਇਹਦਾ ਇੱਧਰ ਦਿਖਾਉਣ ਨੂੰ ਪਿਛਲੇ ਸਾਲ ਦਾ ਸਟਾਰ।
ਤੇ 24 ਲੱਖ ਰੁਪਏ ਦਾ।
ਪ੍ਰਧਾਨ ਮੰਤਰੀ, ਇਹ ਅੱਜ ਦਾ ਸਟਾਰ ਰਾਸ਼ਟਰਪਤੀ।
ਸੋ ਬਹੁਤ ਧੰਨਵਾਦ NRI committee ਦੇ ਪ੍ਰਧਾਨ ਜਸਵੀਰ ਸਿੰਘ ਜੀ ਬਿੱਟੂ ਕੂਮ ਕਲਾਂ। ਸੋ ਸਰਦਾਰ, ਜਿੱਥੇ ਇਹ ਸਾਰੇ ਵੀਰੋ, ਜਿੱਥੇ ਪੰਜਾਬੀਆਂ ਨੇ, ਗਾਬਾ ਸਾਹਿਬ। ਸੋ ਪੰਜਾਬੀਆਂ ਨੇ ਇਹ ਮਾਣ ਸਤਿਕਾਰ, ਮੀਡੀਆ, ਯਾਦਾਂ ਜੁੜੀਆਂ ਆ। ਇੱਧਰ ਸਟੇਜ ਦੇ ਪਿਛਲੇ ਪਾਸੇ ਮੋਟਰਸਾਈਕਲ ਖੜੇ ਆ। ਉਹ ਬਾਈ ਜੀ ਮੋਟਰਸਾਈਕਲ ਨਹੀਂ, ਪਰਲੇ ਪਾਸੇ ਕਬਾੜੀਆਂ ਦੀ ਵੀ ਦੁਕਾਨ ਆ। ਤੇ ਹੀਰੇ ਦੇ ਨਾਲ ਜੁੜਨਾ ਤੇ ਜਿਹੜੀਆਂ ਕਾਰਾਂ ਖੜੀਆਂ ਨੇ, ਐਂਬੂਲੈਂਸ ਖੜੀਆਂ ਨੇ, ਸੋ ਉਹਨਾਂ ਨੂੰ ਬੇਨਤੀ ਆ ਬਈ ਥੋੜੀਆਂ ਜਿਹੀਆਂ ਪ੍ਰਸ਼ਾਸਨ ਦੀਆਂ ਗੱਡੀਆਂ ਨੇ, ਉਹਨਾਂ ਨੂੰ ਸਾਈਡ ਤੇ ਕਰ ਲਓ।
ਸ਼ੁਰੂ ਹੋਣ ਲੱਗੀ।
ਆਪਾਂ ਵੀ ਥੋੜਾ ਥੋੜਾ ਪਿੱਛੇ ਚਲੇ ਚੱਲੀਏ, ਕਿਉਂਕਿ ਬੜਾ ਫਸਵਾਂ। ਬਲਵਿੰਦਰ ਸਿੰਘ ਜੀ ਜੱਗਾ, ਹਾਕੀ ਖਿਡਾਰੀ ਬਾਈ ਜੀ, ਉਹਨਾਂ ਨੇ ਵੀ ਗੁਰਿੰਦਰ ਸਿੰਘ ਜੀ, ਵੀਰ ਦਲਜੋਤ ਹੋਣੀ ਤਾਂ ਝਾਤੀ ਮਾਰ ਗਏ ਆ। ਕੋਈ ਨਾ ਕੋਈ ਨਾ, ਹੁਣ ਪੰਜਾਬੀਆਂ ਨੇ ਸਭ ਕੁਝ ਆਪੇ ਪਿੱਛੇ ਕਰ ਲੈਣਾ। ਆਹ ਸਟੇਡੀਅਮ ਜਿਹੜਾ ਭਰਿਆ ਪਿਆ, ਤੁਹਾਡੀ ਮਿਹਨਤ ਸਾਰਿਆਂ ਦੀ। ਸੋ ਲਓ ਵਿੱਕੀ ਦੇ ਦੇ ਝੰਡੀ।
ਲਓ ਜੀ, ਹੀਟ ਲੱਗੀ ਆ ਸ਼ੁਰੂ ਹੋਣ।
ਝੰਡੀ ਦਿਓ ਚਿੱਟੀ। ਸੋ ਬਹੁਤ ਧੰਨਵਾਦ। ਸੋ ਬਹੁਤ ਹੀ ਸਤਿਕਾਰਯੋਗ ਲੰਬੇ ਸਮੇਂ ਤੋਂ। ਲਓ ਬਾਈ ਜੀ, ਸ਼ੁਰੂ ਹੋਣ ਲੱਗਿਆ ਮੁਕਾਬਲਾ, ਸ਼ੁਰੂ ਹੋਣ ਲੱਗਿਆ। ਡੱਬਾ 1 ਆ ਜਸਵੰਤ ਸਿੰਘ ਭੂਦਨ, ਜ਼ਿਲ੍ਹਾ ਮਲੇਰਕੋਟਲਾ, ਰੋਡਾ ਕਾਈ ਜ਼ਿਲ੍ਹਾ ਰੂਪਨਗਰ। 2 ਨੰਬਰ ਤੇ ਆ ਰਾਜੂ ਵੀਰ ਆਸੀ ਕਲਾਂ, NRI committee ਦੇ ਪ੍ਰਧਾਨ ਨੇ, ਤੇ ਨਾਲ ਆ ਗੋਲੂ ਜੋਧਾ, ਇਸ ਖੇਡ ਮੇਲੇ ਦੇ ਚੈਂਪੀਅਨ ਰਹੇ ਆ, ਉਹਨਾਂ ਦੇ ਬਲਦ ਨੇ ਵੀ ਆਉਣਾ ਵਾ। ਸੁੱਖਾ ਨਾਗਰਾ, ਗੋਲੂ ਜੋਧਾ, ਖੁਸ਼ੀਆਂ ਮੰਗਲੀ, ਪੰਮਾ ਰਾਮਗੜ੍ਹ, ਰਣਜੀਤ ਸਿੰਘ ਜੀ ਸੋਤਾ ਬਾੜੀਆ, ਇਹਨਾਂ ਦਾ ਡੱਬਾ ਵਾ ਦੂਜਾ ਨਾਗਰੇ ਵਾਲਿਆਂ ਦਾ, ਜੋਧਾ ਵਾਲੇ ਗੋਲੂ ਹੋਣਾਂ ਦਾ। ਆ ਮੇਰੀਆਂ ਭੈਣਾਂ ਨੂੰ, ਮੁਲਾਜ਼ਮਾਂ ਨੂੰ ਬੇਨਤੀ ਆ, ਲੋ ਓ ਬਾਈ ਜੀ, ਕਿਹੜੇ ਗੁਰੂ ਘਰ ਮੁੜ ਕੇ ਜਾਓਗੇ? ਇਹ ਦਾਤ ਬੜੀ ਔਖੀ ਮਿਲਦੀ ਆ।
ਸਾਡੇ ਵਿਚਕਾਰ
ਮੁੜ ਕੇ ਮੁੱਖ ਮੰਤਰੀ ਸਾਹਿਬ ਦੀ ਖਬਰ ਬਣ ਜਾਣੀ ਆ।
ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਉਹਨਾਂ ਦਾ
ਰੌਲਾ ਇੱਧਰਲੇ ਪਾਸੇ ਆ, ਤੁਹਾਨੂੰ ਜ਼ਿਆਦਾ ਬਹਿ ਜਾਓ ਬਾਈ ਮੋਲਾ ਖਡੂਰ। ਸੋ 3 ਨੰਬਰ ਡੱਬਾ ਬਾਈ ਜੀ, ਸੁਖਵਿੰਦਰ ਸਿੰਘ ਜਟੌਲੀ, ਪਿੰਡ ਸਰਪੰਚ। ਇਹ ਬਾਈ ਜੀ, ਜਿੱਥੇ ਬੋਪਾ ਰਾਮ ਵਾਲੇ ਚੰਨੀ ਹੋਣੀ, ਇਹ ਢੱਟਾਂ ਵਾਲਾ ਬਾਈ ਪਿੰਡਰੀ ਸੂਰਜ ਪੱਖੋਵਾਲ, ਇਹ ਗੋਰਾ ਡੇਹਲੋਂ ਤੇ ਸਤਨਾਮ ਨੀਲੋ, ਇਹ ਨੀਲੋ ਲੱਖੀ ਚਹਿਲਾ, ਬਿੱਲਾ ਕੋਹਾੜਾ।
ਛੱਡਣ ਲੱਗੇ ਨੇ ਉੱਥੋਂ ਬੋਲ।
ਇਹ ਜਿਹੜਾ ਡੱਬਾ ਤੀਜਾ ਵਾ। 4 ਨੰਬਰ ਡੱਬਾ ਕੁਲਵੰਤ ਸਿੰਘ ਜੀ, ਇਹ ਚਨਾਰਥ ਵਾਲਾ, ਜਿੱਥੇ ਪੰਨੂ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀਗੀ, ਉੱਥੇ ਖੇਡ ਮੇਲਾ ਵੀਰ ਦਲਜੋਤ ਹੋਣੀ ਸਾਹਮਣੇ ਬੈਠੇ ਆ, ਉੱਥੇ ਆਏ ਸੀ ਉਚੇਚੇ ਤੌਰ ਤੇ। ਇੱਕ ਕਬੂਤਰ ਵਾਲੇ ਤੇ ਕੇਸ ਹੋ ਗਿਆ ਸੀ ਸਾਡੇ ਫੌਜੀ ਤੇ, ਕਹਿੰਦੇ ਵਿੱਕੀ ਇਹ ਵੀ ਕਰਾ ਦੇ। ਲਓ ਬਾਈ ਜੀ।
ਇਹ ਬਰਫ਼ ਬੁਲਾਰੇ ਤੋਂ ਨਹੀਂ, ਇਹ ਕਈ ਤੂਫਾਨਾਂ ਬਾਅਦ ਇੱਕ ਸਨਾਟਾ ਜਿਹੜਾ ਆਉਂਦਾ, ਉਹ ਪੰਜਾਬੀਆਂ ਦਾ ਕਿਲਾ ਰਾਏਪੁਰ ਦਾ ਮੈਦਾਨ, ਜਿੱਥੇ ਅੱਜ ਤੁਸੀਂ ਉਹ ਸਨਾਟੇ ਦੇ ਵਿੱਚੋਂ ਨਿਕਲੀਆਂ ਹੋਈਆਂ ਹਵਾਵਾਂ, ਉਹਨਾਂ ਦੀਆਂ ਜਿਹੜੀਆਂ ਧੂੜ ਪੱਟਦੀਆਂ ਗੱਡੀਆਂ, ਨਗੌਰ ਪਰਬਤ ਸਾਹਿਬ ਤੋਂ ਲਿਆਂਦੇ ਹੋਏ ਬਲਦਾਂ ਦੀਆਂ ਜੋੜੀਆਂ ਅੱਜ ਕਿਲਾ ਰਾਏਪੁਰ ਦੇ ਮੈਦਾਨ 'ਚ। ਬਹੁਤ ਹੀ ਸਤਿਕਾਰਯੋਗ ਬਲਦੇਵ ਸਿੰਘ ਜੀ ਪੰਨੂ ਸਾਹਿਬ, ਵੀਰ ਦਲਜੋਤ ਸਿੰਘ ਜੀ, ਯੂਥ ਆਗੂ ਕਿਲਾ ਰਾਏਪੁਰ, ਵੀਰ ਹਰਜੀਤ ਸਿੰਘ ਜੀ, ਅੰਕਲ ਜੀ ਸਰਦਾਰ ਕਰਨਲ ਸੁਰਿੰਦਰ ਸਿੰਘ ਦੇ ਗੁਲਾਬੀ ਪੱਗ ਬੰਨ੍ਹੀ ਹੋਈ ਆ, ਹੱਥ ਦੇ ਵਿੱਚ ਉਹੀ ਕਰਨ ਵਾਲੀ, ਕੀ ਕਹਿੰਦੇ ਹੁੰਦੇ ਆ ਉਹਨੂੰ, ਛੱਡੀ ਚੇਨ, ਉਹ ਫੜੀ ਹੋਈ ਆ ਅੰਕਲ ਜੀ ਗੁਰਵਿੰਦਰ ਸਿੰਘ ਸੈਕਟਰੀ ਸਾਹਿਬ। ਸੋ ਇਸ
ਬਹੁਤ ਬਹੁਤ
ਜੁੜਨ ਲੱਗ ਗਈਆਂ, ਜੁੜਨ ਲੱਗ ਗਈਆਂ। ਲਓ ਉਧਰੋਂ ਸਾਡੇ ਡਾਕਟਰ ਰਤਨ ਸਾਹਿਬ, ਮੁਲਾਜ਼ਮ ਸਾਹਿਬ ਜੀ।
ਸੋ ਬਹੁਤ ਬਹੁਤ ਧੰਨਵਾਦ ਵਿੱਕੀ ਗੁੱਜਰਵਾਲ ਜੀ। ਸੋ ਤੁਹਾਡਾ ਸਾਰਿਆਂ ਦਾ, ਸਮੁੱਚੀਆਂ ਮਹਾਰਾਜ ਸ਼ਖਸੀਅਤਾਂ ਜਿੰਨੀਆਂ ਵੀ ਇਹ ਮੀਡੀਆ ਦੀਆਂ
ਲਓ ਜੀ, ਬੈਲ ਗੱਡੀਆਂ ਦੀ ਰੇਸ ਸ਼ੁਰੂ ਹੋਣ ਲੱਗੀ ਆ, ਹੋ ਗਈ ਝੰਡੀ ਉਧਰੋਂ।
ਹੋਈਆਂ ਨੇ,
ਬਹੁਤ ਟਾਈਮ ਲੱਗ ਰਿਹਾ।
ਹੋ ਰਹੀ ਹੈ ਸਾਡੇ
ਪਰ ਲੋਕ ਨਹੀਂ ਹਟ ਰਹੇ, ਵਿੱਚ ਹੀ ਆਈ ਜਾਂਦੇ ਨੇ ਟਰੈਕ ਤੇ।
ਸਰਦਾਰ ਬਲਤੇਜ ਸਿੰਘ ਜੀ ਪੰਨੂ ਸਾਹਿਬ।
ਮਾਰ ਦੋ ਤਾੜੀਆਂ ਇੱਕ ਵਾਰੀ ਬਾਈ ਜੀ, ਗੱਡ ਕੇ ਸ਼ੁਰੂ ਹੋਣ ਲੱਗੀਆਂ ਨੇ। ਝੰਡੀ ਹੋ ਗਈ ਖੜੀ ਤੇ ਇਧਰ ਮੇਰੀਆਂ ਵੱਡੀ ਤਾਦਾਦ ਦੇ ਵਿੱਚ ਭੈਣਾਂ ਵੀ ਆਈਆਂ ਹੋਈਆਂ, ਇੱਥੋਂ ਵੀ ਇੱਕ ਤਾੜੀਆਂ ਦੀ ਗੂੰਜ ਆਉਣੀ ਚਾਹੀਦੀ ਆ। ਤੁਹਾਡੇ ਨਾਲੋਂ ਵੱਧ ਆਈ ਆ। ਸਾਹਮਣੇ ਜਿਹੜਾ ਬੈਠਾ ਬਾਈ ਜੀ, ਮਾਰ ਦੋ ਗੱਡ ਕੇ ਤਾੜੀਆਂ। ਝੰਡੀ ਲਾਲ ਖੜੀ ਹੋ ਗਈ ਆ। ਮੁੱਖ ਮੰਤਰੀ ਸਾਹਿਬ ਨੇ ਖੜੀ ਝੰਡੀ ਕਰਾਈ ਆ ਜਿਹੜੀ ਅੱਜ ਕਿਲਾ ਰਾਏਪੁਰ ਦੇ ਮੈਦਾਨ, ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ। ਲਓ ਉਹ ਗੂੰਜ, ਉਹ ਜਦੋਂ ਅਰਜਨਟੀਨਾ ਤੇ ਬ੍ਰਾਜ਼ੀਲ ਦਾ ਫੁੱਟਬਾਲ ਦਾ ਮੈਚ ਹੁੰਦਾ, ਉਹ ਸਾਹ ਸਾਹ ਦੀ ਆਵਾਜ਼ ਕਿਲਾ ਰਾਏਪੁਰ ਦੇ ਮੈਦਾਨ ਦੇ ਵਿੱਚੋਂ ਹੁਣ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਕਿੰਨੀ ਕੁ ਦੌੜ ਸਪੀਡ ਹੋਊਗੀ ਤੇ ਕਿਹੜੇ ਗਊ ਦੇ ਜਾਏ ਅੱਜ ਚੈਂਪੀਅਨ ਬਣਦੇ ਆ। ਲਓ ਝੰਡੀ ਖੜੀ ਆ, ਜਿੱਥੇ ਤੁਸੀਂ ਖੜੇ ਹੋ, ਜਿੱਥੇ ਤੁਸੀਂ ਖੜੇ ਹੋ, ਕੋਈ ਅੱਗੇ ਨਾ ਆਇਓ।
ਆ ਗਏ, ਆ ਗਏ, ਆ ਗਏ।
ਪਿੱਛੇ, ਪਿੱਛੇ,
ਆ ਗਏ, ਆ ਗਏ।
ਵਾਹ, ਪਿੱਛੇ।
ਬਹੁਤ ਸੋਹਣਾ ਜਾ ਰਹੇ ਨੇ, ਚੱਕ ਤਾ। ਆ ਗਿਆ। ਉਹ ਕਾਲੇ ਵਾਲਾ ਗਿਆ।
ਗੱਡੀ ਵਾਲਿਆ, ਗੱਡੀ ਵਾਲਿਆ। ਲਓ ਰਿਜ਼ਲਟ ਸਾਫ਼। ਦੀ ਫੋਟ। ਇਹਦੇ ਚ ਸੈਕਿੰਡ ਰਹੇ ਆ, ਇਹਦੇ ਚ ਸੈਕਿੰਡ ਰਹੇ ਆ, ਸੈਕਿੰਡ ਰਹੇ ਆ। ਇਹਦੇ ਚ ਬਾਈ ਜੀ ਗੋਲੂ ਜੋਧਾ, ਸੁੱਖਾ ਨਾਗਰਾ, ਰਾਜੂ ਵੀਰ ਆਸੀ ਕਲਾਂ, ਸੰਦੀਪ ਬਹਿਲਪੁਰ, ਭੀਰਾ ਕਲਾਮ, ਬਾਲੀ ਪਲਾਹੀ, ਗੋਲਡੀ ਲਪਾਲਾ। ਇਹਦੇ ਚ ਬਾਈ ਜੀ ਖੁਸ਼ੀਆਂ ਮੰਗਲੀ, ਪੰਮਾ ਰਾਮਗੜ੍ਹ। ਇਹਦੇ ਚ ਬਾਈ ਜੀ ਆ ਜਿੱਥੇ ਸੈਕਿੰਡ ਰਹੇ ਰਣਜੀਤ ਸਿੰਘ ਜੀ ਸਹੋਤਾ ਬਾੜੀਆ, ਇਹ ਨਾਗਰੇ ਵਾਲੇ ਗੋਲੂ ਹੋਣੀਂ ਫੇਰ ਚਲੇ ਗਏ, ਇਹ ਫਾਈਨਲ ਦੇ ਵਿੱਚ ਚਲੇ ਗਏ। ਜਦੋਂ ਮੁੱਖ ਇੱਕ ਹੋਰ ਹੀ ਦਾ ਬਾਈ ਜੀ, ਸਾਈਡ ਤੇ ਹੋ ਜਾਓ। ਲਓ ਗੱਡੀ ਆਉਣ ਲੱਗੀ ਹੈ ਬਾਈ ਜੀ, ਗੱਡੀ ਖੜੀ ਹੋ ਗਈ।
ਲਓ ਜੀ, ਸੀਐਮ ਸਾਹਿਬ ਆ ਗਏ।
ਜਹਾਜ਼ ਆ ਗਿਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ।
ਮਾਨ ਸਾਹਿਬ ਆ ਗਏ।
ਇੱਕ ਵਾਰੀ ਬਾਈ ਜੀ ਜੈਕਾਰਾ ਛੱਡਿਓ, ਉੱਤੇ ਬਾਕੀ ਆਵਾਜ਼ ਜਾਣੀ ਆ ਜਹਾਜ਼ ਤੱਕ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਜਹਾਜ਼ ਇਹ ਨਾਰੰਗਵਾਲ ਕਾਲਜ ਦੇ ਵਿੱਚੋਂ ਹੁੰਦਾ ਹੋਇਆ ਸਿੱਧਾ ਉਹਨਾਂ ਦੀਆਂ ਗੱਡੀਆਂ ਦਾ ਕਾਫਲਾ ਉਹ ਸਾਹਮਣੇ ਜਿਹੜੀ
ਉਹ ਜਾਂਦਾ ਲਾਲ ਝੰਡਾ, ਚੜ੍ਹ ਗਿਆ ਉੱਤੇ ਪੀਲੀ ਪੱਗ। ਉਹ ਦੇ।
ਮੁੱਖ ਮੰਤਰੀ ਅੱਜ ਸ਼ਮੂਲੀਅਤ ਕਰਨ ਵਾਸਤੇ ਸਾਡੇ ਕੋਲ ਪਹੁੰਚ ਚੁੱਕੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ। ਮੈਂ ਸਾਰੇ
ਉਹ ਦੇ ਹੱਥ ਉਹ ਜੋੜਦਾ।
ਜਿੱਥੇ ਤੁਹਾਨੂੰ ਬੈਠਣ ਨੂੰ ਜਗ੍ਹਾ ਮਿਲਦੀ ਹੈ ਜਾਂ ਜਿੱਥੇ ਤੁਹਾਨੂੰ ਖੜੇ ਹੋ ਕੇ ਇਸ ਖੇਡ ਮੇਲੇ ਦਾ ਹਿੱਸਾ ਬਣਨ ਦਾ ਮੌਕਾ ਮਿਲਦਾ ਹੈ, ਉੱਥੇ ਉੱਥੇ ਹੀ ਸੱਜ ਜਾਓ, ਕਿਉਂਕਿ ਸਾਡੇ ਮਹਿਬੂਬ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਮੰਚ ਦੇ ਉੱਤੇ ਆ ਕੇ ਬਿਰਾਜਮਾਨ ਹੋ ਗਏ ਨੇ। ਉਹਨਾਂ ਦੇ ਨਾਲ ਸਾਡੀ ਉਹਨਾਂ ਦੀ ਭੈਣ ਸ਼੍ਰੀ ਮਨੀਸ਼ ਸਿਸੋਦੀਆ ਜੀ ਮਾਨ।
ਜਿਹੜਾ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਸੀ ਰੰਗਲੇ ਪੰਜਾਬ ਨੂੰ ਰੰਗਲਾ ਬਣਾਉਣਾ, ਗੁਰੂਆਂ ਪੀਰਾਂ ਯੋਧੇ ਸੂਰਬੀਰਾਂ ਦੀ ਧਰਤੀ ਪੰਜਾਬ, ਪੰਜਾਬ ਦਾ ਕਿਲਾ ਰਾਏਪੁਰ ਦਾ ਖੇਡ ਮੇਲਾ ਆਪਣੀਆਂ ਜਿਹੜੀਆਂ ਅੱਖਾਂ ਮੁੱਖ ਮੰਤਰੀ ਸਾਹਿਬ ਨੇ ਲਾਤੀਆਂ।
ਉਹ ਦੇ ਬੈਠਾ, ਉਹ ਦੇ ਖੜਾ ਲਾਲ ਝੱਗੀ ਪਾਈ।
ਪਰ ਪੰਨੂ ਸਾਹਿਬ ਬਲਦੇਵ ਸਿੰਘ ਜੀ ਦੱਸਦੇ ਆ।
ਲਓ ਵੀ, ਸੀਐਮ ਵੀ ਦੇ ਗਏ ਨੇ ਬੈਲ ਗੱਡੀਆਂ ਦੀ ਦੌੜ। ਆ ਗਏ। ਉਹ ਬੰਦਿਆਂ ਨੇ ਵੀ ਨਾਲੇ ਪਹੁੰਚ ਜਾਣਾ। ਆ ਦੇ ਫਸਮੀਆਂ ਅੜਜ ਗਏ। ਆਹੋ ਤੇਰਾ ਭਲਾ ਜੋ, ਦੇਖੋ ਯਾਰ।
ਹਾਏ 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 ਹਾਏ। ਇਹ ਬਾਈ ਜੀ, ਲਓ ਇੱਕ ਨੰਬਰ ਤੇ ਗਈ ਗੱਡੀ। ਐਸੇ ਮੁੱਖ ਮੰਤਰੀ ਸਾਹਿਬ ਮਾਣ ਹੁੰਦਾ। ਗੱਡੀ ਫਸਟ ਆ ਗਈ ਆ। ਸੋ ਥੋੜ੍ਹੀ ਜਿਹੀ ਆ।
ਖਰਾਬ ਹੋ ਗਈ।
ਜੰਗੀ ਦੀ ਰਾਸੀ ਕਲਾਂ, ਉਹਦੀ ਜੋੜੀ ਖਰਾਬ ਹੋ ਗਈ ਆ। ਸੋ ਇਹ ਗੋਲਾ ਝੋਲਾ, ਸੋ ਇਹ
ਜੀ, ਬਹੁਤ ਬਹੁਤ ਸ਼ੁਕਰੀਆ ਮੁੱਖ ਮੰਤਰੀ ਸਾਹਿਬ। ਮੈਂ ਖੇਡਾਂ ਪ੍ਰਤੀ
ਸਹੂਲਤਾਂ ਜਿਹੜੀਆਂ ਪ੍ਰੋਵਾਈਡ ਕਰਾਵਾਂਗੇ। ਬਾਕੀ ਇੱਕ ਵਾਰੀ ਫੇਰ ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਜ਼ਿਆਦਾ ਟਾਈਮ ਲੈਣਾ ਕਿਉਂਕਿ ਤੁਸੀਂ ਜਿਹੜੇ ਕੰਮ ਲਈ ਆਏ ਹੋ, ਉਹ ਹੈਗੇ ਖੇਡਾਂ। ਮੈਨੂੰ ਤਾਂ ਨਹੀਂ ਜ਼ਿਆਦਾ ਦੇਖਣ ਆਏ ਤੁਸੀਂ, ਪਰ ਖੇਡਾਂ ਦੇਖਣ ਮੈਂ ਵੀ ਆਇਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਔਰ ਜੇ ਕੋਈ ਕਿਸੇ ਦੀ ਸ਼ਾਨ ਦੇ ਵਿੱਚ ਕੋਈ ਲਫ਼ਜ਼ ਬੋਲਿਆ ਤਾਂ ਮਾਫੀ ਚਾਹੁੰਦਾ। ਬਸ ਇੱਕ ਵਾਰ ਫੇਰ ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਯਾਦ ਕਰਦੇ ਹਾਂ, ਇਹੀ ਕਹਾਂਗੇ ਕਿ ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਇਹ ਭਗਤ ਸਿੰਘ ਆਪਣੇ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਫੋਟੋ ਦੇ ਪਿੱਛੇ ਲਿਖ ਕੇ ਆਪਣੀ ਜੇਬ 'ਚ ਰੱਖਦੇ ਸੀ ਭਗਤ ਸਿੰਘ। ਆਪਾਂ ਬਾਬਾ ਜੀ ਕਹਿੰਦੇ ਹਾਂ, ਮੈਂ ਜਦੋਂ ਜਾਂਦਾ ਨਾ ਸਰਾਭੇ, ਬਾਬਾ ਜੀ ਕਹਿੰਦੇ, ਬਾਬਾ ਜੀ ਦੇ ਨਾਂ ਤੇ ਛੁੱਟੀ ਕਰ ਲਓ 16 ਨਵੰਬਰ ਨੂੰ। ਮੈਂ ਕਿਹਾ ਵੀ ਯਾਰ ਹਜੇ ਹੋਈ ਨਹੀਂ, ਕਹਿੰਦੇ ਨਾ। ਆਪਣੇ ਲੀਡਰਾਂ ਦੇ ਮਰਨ ਜਨਮ ਦਿਨ ਤੇ ਬਥੇਰੀਆਂ ਕਰ ਦਿੰਦੇ ਆ, ਸ਼ਹੀਦਾਂ ਦੇ ਛੁੱਟੀ ਨਹੀਂ ਕਰਦੇ। ਔਰ ਛੁੱਟੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਅੱਜ ਵਿਹਲੇ ਰਹਿ ਗਏ। ਛੁੱਟੀ ਦਾ ਮਤਲਬ ਇਹ ਹੁੰਦਾ ਹੈ ਕਿ ਬੱਚਿਆਂ ਨੂੰ ਸਵਾਲ ਕਰਨ ਦਾ ਮੌਕਾ ਮਿਲ ਜਾਂਦਾ ਹੈ, ਮਾਪਿਆਂ ਨੂੰ ਜਵਾਬ ਦੇਣ ਦਾ ਮੌਕਾ ਮਿਲ ਜਾਂਦਾ ਹੈ। ਬੱਚੇ ਪੁੱਛਦੇ ਨੇ, ਪਾਪਾ ਛੁੱਟੀ ਕਾਹਦੀ ਹੈ? ਤਾਂ ਪਾਪਾ ਨੂੰ ਉਹਦੇ ਨੂੰ ਜਾਂ ਉਹਦੇ ਦਾਦੇ ਨੂੰ ਕਰਤਾਰ ਸਿੰਘ ਸਰਾਭੇ ਬਾਰੇ ਦੱਸਣ ਦਾ ਮੌਕਾ ਮਿਲ ਜਾਂਦਾ। ਪੁੱਤਰ।
ਲਓ ਜੀ, ਅਸੀਂ ਚੱਲ ਪਏ ਹੁਣ ਵਾਪਸੀ, ਕਿਉਂਕਿ ਜਿਹੜੀ ਫਾਈਨਲ ਹੀਟ ਆ ਉਹ ਹੋਣੀ ਆ 5, 5:30 ਵਜੇ ਤੋਂ ਬਾਅਦ। ਫਿਰ ਉਹਨਾਂ ਹਨੇਰਾ, ਅਸੀਂ ਕਿਹਾ ਵੀ ਇਸ ਤਾਂ ਬੜਾ ਨਿਕਲੀਏ, ਅਸੀਂ ਧੌਲ ਮਾਜਰੇ ਹੋ ਕੇ ਜਾਣਾ, ਅਸੀਂ ਚੱਲ ਪਏ। ਸਿੱਧਾ ਹੀ ਚੱਲ, ਆਪਣੇ ਤਾਂ ਉੱਧਰ ਆ ਗੱਡੀ।
ਸੋ 200 ਮੀਟਰ ਗਰਾਊਂਡ ਫਰੀ ਖਾਲੀ ਕਰ ਸੋ ਵੱਡਾ ਸਤਿਕਾਰ ਦੇ ਕੇ ਗਏ ਆ।
ਚਲੋ ਜੀ।
ਇੱਕ ਵਾਰੀ ਤਾੜੀਆਂ ਫੇਰ।